ਜਲਾਲਾਬਾਦ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਨਗਰ ਕੌਂਸਲ ਜਲਾਲਾਬਾਦ ਵਿਖੇ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਫਾਜ਼ਿਲਕਾ ਤੋਂ ਡਿਪਟੀ ਕਮਿਸ਼ਨਰ ਮੈਡਮ ਸੇਨੂ ਦੁੱਗਲ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਪਹੁੰਚ ਉਹਨਾਂ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਵੀ ਕੀਤਾ ਗਿਆ।
ਹਾਂ, ਸਭ ਤੋਂ ਪਹਿਲਾਂ ਤਾਂ ਮਾਨਯੋਗ ਸਾਡੇ ਡੀ ਸਾਹਿਬ ਦਾ ਔਰ ਸਾਰੇ ਡਿਪਾਰਟਮੈਂਟ ਦਾ ਧੰਨਵਾਦ। ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਸਟਾਰਟ ਹੈ, ਤੁਹਾਡੀ ਸਰਕਾਰ ਤੁਹਾਡੇ ਦੁਆਰ। ਅੱਜ ਜਲਾਲਾਬਾਦ ਸ਼ਹਿਰ ਦੇ ਸਾਰੇ ਵਾਰਡਾਂ ਦਾ ਕੈਂਪ ਜਲਾਲਾਬਾਦ ਲਾਇਆ ਗਿਆ, ਚਾਹੇ ਉਹ ਇੰਤਕਾਲ ਦੇ ਕੰਮ ਸੀ, ਚਾਹੇ ਸੀਡੀਪੀ ਆਫਿਸ ਦੇ ਕੰਮ ਸੀ, ਚਾਹੇ ਕਮੇਟੀ ਦੇ ਕੰਮ ਸੀ, ਚਾਹੇ ਮਾਰਕੀਟ ਕਮੇਟੀ, ਜੋ ਵੀ ਜਿਹੜੇ ਜਿਹੜੇ ਵੀ ਡਿਪਾਰਟਮੈਂਟ ਦੇ ਕੰਮ ਸੀ, ਉਹਨੂੰ ਮੌਕੇ ਤੇ ਹੱਲ ਕੀਤਾ ਗਿਆ ਔਰ ਜਿਹੜੇ ਕੰਮ ਥੋੜੇ ਲੰਬੇ ਹੈ, ਉਹ ਵਿਦਇਨ ਅ ਡੇਜ਼ ਅਸੀਂ ਕੰਪਲੀਟ ਕਰਦੇ ਹਾਂ।
ਇਸ ਤੋਂ ਪਹਿਲੇ ਵੀ ਲੱਗਦੇ ਅਗਰ
ਬਿਲਕੁਲ, ਇਹ ਪਰਮਾਨੈਂਟ ਕੈਂਪ ਲੱਗਦੇ ਰਹਿਣਗੇ। ਅਸੀਂ ਹੁਣ ਕੋਸ਼ਿਸ਼ ਕਰ ਰਹੇ ਵੀ ਤਹਿਸੀਲ ਦੇ ਵਿੱਚ ਪੰਦਰਾਂ ਦਿਨਾਂ ਬਾਅਦ ਕੈਂਪ ਲਾ ਦਿੱਤਾ ਜਾਵੇ, ਤਾਂ ਕਿ ਜਿਹੜਾ ਪਟਵਾਰੀ ਵਾਲਾ ਕੰਮ ਹੈ, ਜਿਹੜੀ ਇੰਤਕਾਲ ਦੀ ਲੋਕਾਂ ਨੂੰ ਦਿੱਕਤ ਆ ਰਹੀ, ਉਹ ਨਾ ਰਹੇ।
ਸਰਕਾਰ ਦੀ ਜਿਸ ਤਰ੍ਹਾਂ ਸਰਕਾਰ ਦਾ ਇਹ ਫੈਸਲਾ ਲਿੱਤਾ ਹੋਇਆ ਹੈ ਕਿ ਆਮ ਜਨਤਾ ਦੀ ਖੱਜਲ ਖੁਆਰੀ ਬਿਲਕੁਲ ਨਹੀਂ ਕੀਤੀ ਜਾਏਗੀ, ਇਸ ਦੇ ਤਹਿਤ ਹੀ ਅਸੀਂ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ, ਅਸੀਂ ਇੱਕ ਜਗ੍ਹਾ ਪਹੁੰਚ ਕੇ ਸਾਰੇ ਆਪਣੇ ਅਫਸਰ ਸਾਹਿਬਾਨਾਂ ਨੂੰ, ਸਾਰਾ ਦਫ਼ਤਰ ਇੱਥੇ ਹੀ ਲਗਾਇਆ, ਤਾਂ ਕਿ ਜੇ ਕਿਸੇ ਬੰਦੇ ਦੀ ਜਲਾਲਾਬਾਦ ਦੀ ਕਿਸੇ ਵੀ ਅ, ਕਿਸੇ ਦੀ ਵੀ ਕੋਈ ਪ੍ਰੋਬਲਮ ਹੈ, ਕੋਈ ਵੀ ਕਿਸੇ ਨੇ ਕੋਈ ਸਰਟੀਫਿਕੇਟ ਬਣਵਾਉਣਾ ਹੈ, ਕੋਈ ਮਿਣਤੀ ਕਰਾਣੀ ਹੈ, ਕੋਈ ਇੰਤਕਾਲ ਕਰਾਉਣਾ ਹੈ, ਕਿਸੇ ਤਰੀਕੇ ਦਾ ਵੀ ਕੰਮ ਕਰਾਉਣਾ ਹੈ, ਕੋਈ ਐਮਸੀ ਰਿਲੇਟਡ ਕੰਮ ਹੈ, ਤਾਂ ਐਵਰੀਬਾਡੀ is here. ਇੱਥੇ ਅੱਜ ਕੈਂਪ ਦੇ ਵਿੱਚ ਸਾਰੇ ਆਫੀਸਰਸ ਆਏ ਹੋਏ ਹੈ, ਇੱਥੇ ਹੀ ਕਰਕੇ ਉਹਨਾਂ ਦਾ ਕੰਮ ਇੱਥੇ ਹੀ ਕਰਕੇ ਜਾਏਂਗੇ। ਜਿਹੜੇ ਲੀਗਲ ਕੰਮ ਹੋਣਗੇ, ਅਸੀਂ ਅੱਜ ਹੀ ਉਹਨੂੰ ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਕਰਨਗੇ। ਜਿਹੜੇ ਨਹੀਂ ਹੋਣ ਵਾਲੇ ਕੰਮ ਹੋਣਗੇ, ਉਹ ਦੱਸਿਆ ਜਾਏਗਾ ਕਿ ਤੁਹਾਡਾ ਇਹ ਕੰਮ ਨਹੀਂ ਹੋ ਸਕਦਾ, ਤੇ ਤਾਂ ਕਿ ਖੱਜਲ ਖੁਆਰ ਨਾ ਹੋਏ ਬੰਦ, ਉਹਨਾਂ ਨੂੰ ਗਾਈਡ ਕੀਤਾ ਜਾਏਗਾ ਕਿ ਜੇ ਤੁਸੀਂ ਆਪਣਾ ਕੰਮ ਕਰਾਉਣਾ ਹੈ, ਉਹਦਾ ਸਹੀ ਰਾਹ ਇਹ ਹੈਗਾ। ਇਸੇ ਲਈ ਇਹ ਸਰਕਾਰ ਤੁਹਾਡੇ ਦੁਆਰ ਤੇ ਆਈ ਹੈ, ਜਿਹੜਾ ਬੜਾ ਯੂਨੀਕ ਇੱਕ ਪ੍ਰੋਗਰਾਮ ਹੈ, ਪਹਿਲਾਂ ਕਦੀ ਨਹੀਂ ਹੋਇਆ ਸੀ। ਸਾਰੇ ਸਟਾਫ ਹੀ ਇੱਥੇ ਆਇਆ ਹੋਇਆ, ਸਾਰੇ officers are sitting here in Jalalabad. Thank you.